ਥਾਰ ਵਾਲੀ ਮਹਿਲਾ constable ਦੇ ਮਾਮਲੇ 'ਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸਦੀ ਕਿ ਪੁਲਿਸ ਨੇ ਹੈਰਾਨੀਜਨਕ ਖੁਲਾਸੇ ਕੀਤੇ ਨੇ। ਜਦੋਂ ਪੁਲਿਸ ਨੇ ਕੋਠੀ ਦੀ ਜਿਹੜੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ, ਕੋਠੀ ਦੀ ਚੈਕਿੰਗ ਕੀਤੀ, ਤਾਂ ਕੁਝ ਅਜਿਹੀਆਂ ਚੀਜ਼ਾਂ ਬਰਾਮਦ ਕੀਤੀਆਂ ਜਿਹੜੀਆਂ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ। ਤਾਂ ਉੱਥੇ ਦੱਸ ਦਿੰਦੇ ਆ, ਜਦੋਂ ਥਾਰ ਵਾਲੀ ਮਹਿਲਾ constable ਜਿਹੜੀ ਡਿਜੀਟਲ ਮੀਡੀਆ ਤੇ ਬਹੁਤ ਚਰਚਿਆਂ ਦੇ ਵਿੱਚ ਸੀ, ਤਾਂ ਉੱਥੇ ਦੱਸ ਦਿੰਦੇ ਆ ਕਿ ਪੁਲਿਸ ਨੇ ਹੁਣ ਦੋ ਦਿਨਾਂ ਦਾ ਜਿਹੜਾ ਰਿਮਾਂਡ ਹੋਰ ਹਾਸਲ ਕਰ ਲਿਆ। ਉੱਥੇ ਜਾਇਦਾਦ ਬਾਰੇ ਵੱਡੇ ਖੁਲਾਸੇ ਹੋਏ ਨੇ। ਦੱਸ ਦਿੰਦੇ ਆ, ਇਹ ਕਿਹਾ ਜਾ ਰਿਹਾ ਕਿ ਮਹਿਲਾ constable ਦੇ ਨਾਂ ਤੇ ਸਿਰਫ ਇੱਕ ਸਕੂਟੀ ਹੀ ਆ, ਬਾਕੀ ਜਾਇਦਾਦ ਜਿਹੜੀ ਕਿਸੇ ਹੋਰ ਬੰਦੇ ਦੇ ਨਾਮ ਤੇ ਆ। ਉਹ ਕਿਹੜਾ ਬੰਦਾ, ਕਿਹੜੇ ਖੁਲਾਸੇ ਹੋਏ ਨੇ, ਤੁਹਾਨੂੰ ਦੱਸ ਦਿੰਦੇ ਆ। ਪੰਜਾਬ ਦੇ ਬਠਿੰਡਾ 'ਚ ਹੈਰੋਇਨ ਸਮੇਤ ਗ੍ਰਿਫਤਾਰ ਹੋਈ ਲੇਡੀ ਹੈੱਡ constable ਦੇ ਇੰਸਟਾ ਕੁਈਨ ਦੇ ਮਾਮਲੇ ਜਿਹੜੇ ਹੁਣ ਵੱਡੇ ਖੁਲਾਸੇ ਹੋ ਰਹੇ ਨੇ। ਪੁਲਿਸ ਨੇ ਦੋ ਦਿਨਾਂ ਦਾ ਜਿਹੜਾ ਰਿਮਾਂਡ ਹੋਰ ਹਾਸਲ ਕਰ ਲਿਆ ਹੈ। ਉੱਥੇ ਹੀ ਕੋਠੀ ਦੀ ਜਿਹੜੀ ਚੈਕਿੰਗ ਦੌਰਾਨ ਕਈ ਹੈਰਾਨੀਜਨਕ ਖੁਲਾਸੇ ਹੋਏ ਨੇ। ਸੂਤਰਾਂ ਮੁਤਾਬਕ ਜੋ ਮਹਿਲਾ ਦੀ ਥਾਰ ਦੱਸੀ ਜਾ ਰਹੀ ਸੀ, ਤਾਂ ਸੂਤਰਾਂ ਦਾ ਕਹਿਣਾ ਹੈ ਕਿ ਉਹ ਮਹਿਲਾ ਦੀ ਥਾਰ ਨਹੀਂ, ਤੇ ਜੋ ਲਗਜ਼ਰੀ ਕੋਠੀ ਦੱਸੀ ਜਾ ਰਹੀ ਸੀ ਜਾਂ ਕੋਈ ਹੋਰ ਮਹਿੰਗੀਆਂ ਚੀਜ਼ਾਂ ਦੱਸੀਆਂ ਜਾ ਰਹੀਆਂ ਸੀ, ਤਾਂ ਉਹ ਵੀ ਮਹਿਲਾ ਦੀ ਨਹੀਂ ਆ, ਕਿਸੇ ਹੋਰ ਬੰਦੇ ਦੇ ਨਾਂ ਸਾਰੀ ਜਾਇਦਾਦ ਆ ਜਿਹੜੀ ਉਹ ਦੱਸੀ ਜਾ ਰਹੀ ਆ। ਚਰਚਾ ਚੱਲ ਰਹੀ ਹੈ ਕਿ ਇੱਕ ਮਹਿਲਾ constable ਦਾ ਜਿਹੜਾ ਬਹੁਤ ਜ਼ਿਆਦਾ ਮਹਿੰਗਾ ਪਾਲਤੂ ਜਾਨਵਰ ਵੀ ਰੱਖਿਆ ਹੋਇਆ ਸੀ। ਸੂਤਰਾਂ ਮੁਤਾਬਕ ਜਿਹੜਾ ਦੋ ਅਪ੍ਰੈਲ ਨੂੰ ਜਦੋਂ ਮਹਿਲਾ constable ਨੂੰ ਫੜਿਆ ਗਿਆ, ਤਾਂ ਉਹ ਕਈ ਵਾਰ ਵੱਡੇ ਪੁਲਿਸ ਅਧਿਕਾਰੀ ਨਾਲ ਗੱਲ ਕਰਵਾਉਣ ਲਈ ਮਿੰਨਤਾਂ ਕਰ ਚੁੱਕੀ। ਜਾਣਕਾਰੀ ਮੁਤਾਬਕ ਇਹਨਾਂ ਤੋਂ ਇਲਾਵਾ ਜਿਸ ਬੁਆਏਫ੍ਰੈਂਡ ਨੇ ਲਵ ਮੈਰਿਜ ਤੋਂ ਬਾਅਦ ਉਸ ਨੂੰ ਤਿਆਰੀ ਕਰਵਾ ਕੇ ਪੁਲਿਸ ਨੌਕਰੀ ਲਈ ਮਦਦ ਕੀਤੀ ਸੀ, ਉਸ ਉੱਤੇ ਵੀ ਮਹਿਲਾ constable ਨੇ ਪੁਰਾਣੇ ਸਮੇਂ 'ਚ ਜਿਹੜਾ ਪਰਚਾ ਦਰਜ ਕਰਵਾ ਦਿੱਤਾ ਸੀ। ਪੁਲਿਸ ਦੀ ਟੀਮ ਨੇ ਬਠਿੰਡਾ ਦੇ ਵਿਰਾਟ ਗ੍ਰੀਨ ਵਿੱਚ ਸਥਿਤ ਉਸ ਦੀ ਕੋਠੀ ਦੀ ਜਿਹੜੀ ਤਲਾਸ਼ੀ ਲਈ, ਤਾਂ ਪੁਲਿਸ ਦਾ ਕਹਿਣਾ ਕਿ ਉਸ ਕੋਠੀ ਤੋਂ ਕੋਈ ਵੀ ਆਪੱਤੀਜਨਕ ਚੀਜ਼ ਨਹੀਂ ਮਿਲੀ। ਹਾਲਾਂਕਿ ਪੁਲਿਸ ਸਰੋਤਾਂ ਅਨੁਸਾਰ ਅੰਦਰੋਂ ਕੋਠੀ ਕਾਫੀ ਲਗਜ਼ਰੀ ਆ। ਇੱਥੇ ਸਨਬਾਥ ਲਈ ਮਹਿੰਗੀਆਂ ਜਿਹੜੀਆਂ ਕੁਰਸੀਆਂ, ਪੰਜਾਹ ਹਜ਼ਾਰ ਤੋਂ ਵੱਧ ਕੀਮਤ ਵਾਲੇ ਬੈੱਡ ਅਤੇ ਪੱਚੀ ਪੱਚੀ ਹਜ਼ਾਰ ਰੁਪਏ ਦੇ ਮਹਿੰਗੇ ਪਰਫਿਊਮ ਮਿਲੇ। ਹੁਣ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਸਾਰੀਆਂ ਚੀਜ਼ਾਂ ਕਿਸੇ ਨੇ ਤੋਹਫੇ ਵਜੋਂ ਦਿੱਤੀਆਂ ਜਾਂ ਫਿਰ ਇਹਨਾਂ ਨੂੰ ਹੈਰੋਇਨ ਦੀ ਕਮਾਈ ਨਾਲ ਖਰੀਦਿਆ ਗਿਆ। ਬਠਿੰਡਾ ਦੇ ਡੀਐਸਪੀ ਨੇ ਦੱਸਿਆ ਕਿ ਇੱਕ ਦਿਨ ਦੀ ਰਿਮਾਂਡ ਦੌਰਾਨ ਮਹਿਲਾ constable ਦੀਆਂ ਜਾਇਦਾਦਾਂ ਅਤੇ ਗੱਡੀਆਂ ਬਾਰੇ ਜਿਹੜੀ ਜਾਣਕਾਰੀ ਮਿਲੀ, ਇਸ ਕਰਕੇ ਹੋਰ ਜਾਂਚ ਲਈ ਜਿਹੜਾ ਰਿਮਾਂਡ ਉਹ ਵਧਾਇਆ ਗਿਆ। ਡੀਐਸਪੀ ਨੇ ਕਿਹਾ ਕਿ ਉਸ ਦੀਆਂ ਸਾਰੀਆਂ ਜਾਇਦਾਦਾਂ ਦੀ ਜਿਹੜੀ ਜਾਂਚ ਲਈ ਨਿਗਮ ਅਧਿਕਾਰੀਆਂ ਨੂੰ ਲਿਖਤ ਭੇਜੀ ਗਈ ਆ, ਤਾਂ ਜੋ ਇਹ ਪਤਾ ਲੱਗ ਸਕੇ ਕਿ ਕੰਸਟਰਕਸ਼ਨ ਕਾਨੂੰਨੀ ਹੈ ਜਾਂ ਨਹੀਂ। ਇਸ ਦੇ ਨਾਲ ਹੀ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਜਾਇਦਾਦਾਂ ਕਿਸ ਦੇ ਨਾਂ ਤੇ ਰਜਿਸਟਰ ਨੇ। ਡੀਐਸਪੀ ਨੇ ਇਹ ਵੀ ਕਿਹਾ ਕਿ ਇਸ ਮਾਮਲੇ 'ਚ ਕੁਝ ਹੋਰ ਸਾਥੀਆਂ ਦੀ ਵੀ ਪਛਾਣ ਹੋ ਗਈ ਹੈ ਅਤੇ ਉਹਨਾਂ ਨੂੰ ਵੀ ਨਾਮਜ਼ਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਗੱਡੀਆਂ ਦੀ ਰਜਿਸਟ੍ਰੇਸ਼ਨ ਡਿਟੇਲ ਲਈ ਆਰਟੀਓ ਨੂੰ ਲਿਖਿਆ ਗਿਆ ਅਤੇ ਉਹਨਾਂ ਦੀ ਪੂਰੀ ਜਾਣਕਾਰੀ ਪ੍ਰਾਪਤ ਕੀਤੀ ਜਾ ਰਹੀ ਆ। ਡੀਐਸਪੀ ਨੇ ਕਿਹਾ ਕਿ ਕਾਨੂੰਨ ਦੇ ਅਨੁਸਾਰ ਜੋ ਵੀ ਕਾਰਵਾਈ ਬਣੇਗੀ, ਉਹ ਕੀਤੀ ਜਾਵੇਗੀ। ਦੱਸ ਦਈਏ ਕਿ ਪੁਲਿਸ ਕਰਮਚਾਰੀ ਇੰਸਟਾ ਕੁਈਨ ਦੇ ਮਾਮਲੇ 'ਚ ਜਿਹੜੇ ਵੱਡੇ ਖੁਲਾਸੇ ਹੋਏ ਨੇ, ਸਤਾਰਾਂ ਗ੍ਰਾਮ ਹੈਰੋਇਨ ਸਮੇਤ ਫੜੀ ਗਈ ਸੀ। ਉਸ ਦੇ ਨਾਲ ਹੀ ਨਸ਼ਾ ਤਸਕਰੀ ਨਾਲ ਜੁੜੇ ਵੱਡੇ ਰੈਕੇਟ ਦੀਆਂ ਪਰਤਾਂ ਹੁਣ ਹੌਲੀ-ਹੌਲੀ ਜਿਹੜੀਆਂ ਉਹ ਖੁੱਲ੍ਹ ਰਹੀਆਂ ਨੇ। ਸੂਤਰਾਂ ਅਨੁਸਾਰ ਚੰਡੀਗੜ੍ਹ ਤੋਂ ਆਈ ਇੱਕ ਵਿਸ਼ੇਸ਼ ਪੁਲਿਸ ਟੀਮ ਨੇ ਕੈਨਾਲ ਥਾਣੇ 'ਚ ਪੁਲਿਸ ਰਿਮਾਂਡ ਦੌਰਾਨ ਦੋ ਘੰਟੇ ਤੋਂ ਵੱਧ ਸਮੇਂ ਲਈ ਮਹਿਲਾ ਕਾਂਸਟੇਬਲ ਨਾਲ ਪੁੱਛਗਿੱਛ ਕੀਤੀ ਗਈ।